ਧੂਰੀ ਸ਼ਹਿਰ ਦੇ ਤੇ ਏਰੀਏ ਦੇ ਮਸ਼ਹੂਰ ਲਾਲਾ ਪੰਨਾ ਲਾਲ ਪੰਸਾਰੀ ਜੀ ਦੀ ਦੁਕਾਨ ਤੇ ਅਸੀਂ ਖੜ੍ਹੇ ਹਾਂ, ਜਿਹੜੇ ਕਿ ਮਸ਼ਹੂਰ ਦੇਸੀ ਦਵਾਈਆਂ ਦੇ ਜਿਹੜੇ ਨੇ ਵਿਕਰੇਤਾ ਨੇ, ਮਸ਼ਹੂਰ ਨੇ। ਪੁਰਾਣੇ ਬਜ਼ੁਰਗ ਜਾਣਦੇ ਨੇ ਕਿ ਇਹ ਲਾਲਾ ਪੰਨਾ ਲਾਲ ਪੰਸਾਰੀ। ਆਮ ਤੌਰ ਤੇ ਬਈ ਜਿਹੜਾ ਪੰਸਾਰੀ ਦਾ ਨਾਮ ਸੀ, ਪੰਸਾਰੀ ਤਾਂ ਬਾਅਦ ਚ ਪਤਾ ਲੱਗਦਾ ਸੀ ਵੀ ਪੰਨਾ ਲਾਲ ਜੀ, ਬਸ ਕਹਿੰਦੇ ਵੀ ਪੰਸਾਰੀ ਜੇ ਕੋਈ ਹੁੰਦਾ ਤਾਂ ਪੰਨਾ ਲਾਲ ਹੀ ਹੁੰਦਾ। ਇਹ ਚੀਜ਼ ਹੋ ਗਈ ਸੀ ਵੀ ਹਾਂ, ਬ੍ਰਾਂਡ ਬਣ ਗਿਆ ਸੀ। ਤੇ ਇਹ ਇਹਨਾਂ ਦੇ ਬਜ਼ੁਰਗ ਨੇ ਪੰਨਾ ਲਾਲ ਜੀ, ਜਿਨ੍ਹਾਂ ਦੇ ਨਾਮ ਤੇ ਦੁਕਾਨ ਚੱਲਦੀ ਹੈ ਤੇ ਇਹ ਸਵਰਗਵਾਸੀ ਨੇ। ਉਸ ਤੋਂ ਬਾਅਦ ਉਹਨਾਂ ਦੇ ਬੇਟੇ ਨੇ ਜਿਹੜੇ ਉਹ ਬੈਠੇ ਨੇ, ਸ਼੍ਰੀ ਧਰਮਚੰਦ ਜੀ ਹੈਂ।
ਅੱਗੇ ਵੀ ਲਿਆਉਣਾ ਅੱਖਾਂ 'ਚ ਪਾਉਣ ਵਾਲੀ ਜੀ ਦਵਾਈ ਜਾਲੇ ਜਾਲੇ ਦਾ ਕੱਟਣੀ
ਉਹਨਾਂ ਦੇ ਬੇਟੇ ਧਰਮਚੰਦ ਜੈਨ ਜੀ, ਤੇ ਇਹਨਾਂ ਦੀ ਜਿਹੜੀ ਉਮਰ ਹੈ ਉਹ ਹੁਣ ਦੇ ਸਮੇਂ ਤਕਰੀਬਨ ਨੱਬੇ ਸਾਲ ਦੇ ਕਰੀਬ ਹੈ।
ਨੱਬੇ ਸਾਲ
ਤੇ ਅ, ਜਿਹੜੇ ਨੇ ਵੀ ਕਾਫੀ ਬਜ਼ੁਰਗ ਜਿਹੜੇ ਪਿੰਡਾਂ ਦੇ ਨੇ, ਇਸ ਏਰੀਏ ਦੇ ਨੇ, ਉਹ ਜਾਣਦੇ ਨੇ ਇਹਨਾਂ ਨੂੰ। ਤੇ ਜਾਣੀ ਕਿ ਮੈਂ ਤੁਹਾਨੂੰ ਫੇਰ ਦੱਸਾਂ ਵੀ ਜਿਹੜਾ ਪੰਸਾਰੀ ਦਾ ਜਿਹੜਾ ਇਹ ਦੁਕਾਨ ਹੈ, ਵੀ ਪੰਨਾ ਲਾਲ ਜੀ ਦਾ ਨਾਂ ਇਉਂ ਜੁੜਿਆ ਪੰਸਾਰੀ ਦੇ ਨਾਲ ਵੀ ਜੇ ਮਤਲਬ ਪੰਸਾਰੀ ਕਿਹਾ ਜਾਂਦਾ ਸੀ ਤਾਂ ਬ੍ਰਾਂਡ ਬਣ ਗਿਆ ਵੀ ਪੰਸਾਰੀ ਤਾਂ ਪੰਨਾ ਲਾਲ ਹੀ ਹੁੰਦਾ। ਉਹ ਬਾਅਦ ਚ ਪਤਾ ਲੱਗਿਆ ਵੀ ਪੰਨਾ ਲਾਲ ਜੀ ਦਾ ਬੰਦੇ ਦਾ ਨਾਮ ਹੈ, ਪੰਸਾਰੀ ਹੁੰਦੇ ਨੇ ਜਿਹੜੇ ਦੇਸੀ ਦਵਾਈਆਂ ਸੇਲ ਕਰਦੇ ਨੇ। ਸੋ ਇੰਨਾ ਇਹਨਾਂ ਦਾ ਨਾਮ ਹੈ ਜਿਹੜਾ ਮਸ਼ਹੂਰ ਸੀ। ਤੇ ਸੋ ਮੈਂ ਤੁਹਾਨੂੰ ਉਹਨਾਂ ਨਾਲ ਇਹਨਾਂ ਨਾਲ ਅੱਜ ਮਿਲਾਉਂਗਾ। ਤੇ ਇਹ ਤਿੰਨ ਪੀੜ੍ਹੀਆਂ ਨੇ, ਕਿਉਂ ਜੀ ਤੁਸੀਂ ਇਹ ਅ, ਜਿਹੜਾ ਮੈਂ ਤੁਹਾਨੂੰ ਫੋਟੋ ਦਿਖਾਈ ਆ ਉਹ ਪੰਨਾ ਲਾਲ ਜੀ ਨੇ, ਇਹ ਉਹਨਾਂ ਦੇ ਬੇਟੇ ਨੱਬੇ ਸਾਲਾ ਸ੍ਰੀ ਧਰਮਚੰਦ ਜੀ ਨੇ, ਤੇ ਧਰਮਚੰਦ ਜੀ ਦੇ ਬੇਟੇ ਨੇ ਅੱਗੇ ਇਹਨਾਂ ਦਾ ਨਾਮ ਕੀ ਹੈ?
ਦੀਪਕ ਜੈਨ।
ਦੀਪਕ ਜੈਨ ਜੀ, ਤੇ ਅੱਗੇ ਦੀਪਕ ਜੈਨ ਜੀ ਦੇ ਬੇਟੇ ਰਿਸ਼ਵ ਜੈਨ।
ਰਿਸ਼ਵ ਜੈਨ।
ਸੋ ਇਹ ਪੰਨਾ ਲਾਲ ਜੀ ਦੀ ਇਹ ਚੌਥੀ ਪੀੜ੍ਹੀ ਖੜੀ ਹੈ। ਸੋ ਅੱਜ ਵੀ ਇਹਨਾਂ ਦਾ ਜਿਹੜਾ ਨਾਮ ਹੈ ਉਹ ਬਹੁਤ ਮਸ਼ਹੂਰ ਹੈ। ਤੇ ਅ, ਕਿਵੇਂ ਦੇਖੋ ਤੁਸੀਂ ਵੀ ਸਵੇਰ ਦਾ ਟਾਈਮ ਹੈ ਤੇ ਅ, ਜਿਹੜੇ ਲੋਕ ਨੇ ਉਹ ਦੇਸੀ ਚੀਜ਼ਾਂ ਨੇ ਜਿਹੜੀਆਂ ਉਹ ਲੈਣ ਆਉਂਦੇ ਨੇ, ਜੜੀ ਬੂਟੀਆਂ ਵਗੈਰਾ ਜੋ ਵੀ, ਤੇ ਜਾਣਕਾਰੀ ਵੀ ਬਹੁਤ ਇਹਨਾਂ ਨੂੰ ਹੈਗੀ ਹੈ। ਤੇ ਲਾਲਾ ਜੀ ਨਮਸਕਾਰ ਜੀ, ਵੀ ਐਂ ਦੱਸੋ ਵੀ ਕਿੰਨੇ ਟਾਈਮ ਪੁਰਾਣੀ ਦੁਕਾਨ ਹੈ ਇਹ?
ਦੱਸੋ, ਲਗਭਗ ਸੌ ਸਾਲ ਤੋਂ ਉੱਪਰ ਦੀ ਆ।
ਸੌ ਸਾਲ ਦਾ ਨੱਬੇ ਤਾਂ ਮੇਰੀ ਹੋ ਗਈ।
ਨੱਬੇ ਤਾਂ ਇਹਨਾਂ ਦੀ ਉਮਰ ਹੋ ਗਈ।
ਸੌ ਸਾਲ ਤੋਂ ਉੱਪਰ ਦੀ ਦੁਕਾਨਦਾਰੀ ਹੈ।
ਸੌ ਸਾਲ ਤੋਂ ਉੱਪਰ ਦੀ।
ਸੌ ਸਾਲ ਤੋਂ ਉੱਪਰ ਦੀ ਦੁਕਾਨਦਾਰੀ ਆ।
ਜੀ।
ਸਾਡੇ ਬੜੇ ਬਜ਼ੁਰਗ ਲਾਲਾ ਪੰਨਾ ਲਾਲ ਜੀ, ਮੇਰੇ ਬਾਬਾ ਜੀ, ਧੂਰੀ ਦੇ ਵਿੱਚ ਜਦੋਂ ਧੂਰੀ ਬਸੀ ਆ ਉਦੋਂ ਦੇ ਆਏ ਹੋਏ ਨੇ।
ਹੂੰ ਹੂੰ ਉਦੋਂ ਦੇ ਆਏ।
ਸਾਡੇ ਬਾਊ ਜੀ ਦੀ ਉਮਰ ਨੱਬੇ ਸਾਲ ਦੀ, ਇਹਨਾਂ ਦਾ ਜਨਮ ਧੂਰੀ ਦਾ।
ਧੂਰੀ ਦਾ।
ਇੰਨੀ ਪੁਰਾਣੀ ਦੁਕਾਨ।
ਪਿਤਾ ਜੀ ਮੇਰੇ ਬ- ਹਕੀਮ ਥੇ, ਦਵਾਈਆਂ ਦਾ ਦਵਾਈਆਂ ਵੀ ਦਿੰਦੇ ਥੇ ਉਸ ਵੇਲੇ।
ਹਕੀਮ।